ਸੌਂ ਜਾ ਬੱਬੂਆ ਮਾਣੋ ਬਿੱਲੀ ਆਈ ਆ।
ਬੇਟੇ ਜਲਦੀ ਕਰ, ਤੇਰੇ ਪਾਪਾ ਨੇ ਮੈਨੂੰ ਰੋਟੀ ਬਣਾਣੀ ਆ।
ਮੰਮੀ ਮੈਂ ਆਉਣੀ ਆ। ਹਾਏ ਤੇ ਮਾਸ਼ਾ, ਮੇਰੇ ਸੋਹਣੇ ਵੀਰੇ ਨੂੰ ਕੀ ਹੋ ਗਿਆ? ਓਏ ਹੋਏ ਹੋਏ, ਮਿਆਉ ਈ, ਸੌਂ ਜਾ ਮਾਣੋ ਬਿੱਲੀ ਆ ਗਈ। ਸੌਂ ਜਾ ਬੱਬੂਆ ਮਾਣੋ ਬਿੱਲੀ ਆਈ ਆ। ਸੌਂ ਜਾ ਬੱਬੂਆ ਮਾਣੋ ਬਿੱਲੀ ਆਈ ਆ।
ਯਾਰ ਦੇਖਿਆ ਦਰਸ਼ਕੋ, ਹੁਣ ਤੁਹਾਨੂੰ ਸਮਝ ਲੱਗ ਗਿਆ ਹੋਊਗਾ ਕਿ ਇਹ ਸ਼ਖਸ ਤੇ ਇਹ ਆਵਾਜ਼ ਲਗਭਗ ਹਰ ਇੱਕ ਪੰਜਾਬੀ ਨੇ, ਪੰਜਾਬ ਤੋਂ ਬਾਹਰ ਵੀ ਬਹੁਤ ਲੋਕ ਨੇ ਜਿਨ੍ਹਾਂ ਨੇ ਆਵਾਜ਼ ਸੁਣੀ ਹੈ।
ਉਦੋਂ ਪਹਿਲਾਂ ਮੈਂ ਸੌਂ ਜਾ ਬੱਬੂਆ ਗਾਇਆ, ਫਿਰ ਮੇਰੀ ਤਰਸ਼ੇ ਜੀ ਕਹਿੰਦੇ ਬੜਾ ਖਰਾਬ ਹੈ ਤੂੰ, ਸੁਰਿੰਦਰ ਸ਼ਰਮਾ ਜੀ। ਸੋ ਉਹ ਉਹ ਇੱਥੇ ਆਏ, ਜਦ ਨੂੰ ਜਾ ਕੇ ਉਹਨਾਂ ਨੇ ਦੂਰਦਰਸ਼ਨ ਤੋਂ ਇੱਕ ਭੇਜ ਦਿੱਤੀ ਟੈਲੀਗ੍ਰਾਮ, ਤੇ ਟੈਲੀਗ੍ਰਾਮ ਫਿਰ ਮੈਂ ਉੱਥੇ ਚਲੇ ਗਿਆ। ਉੱਥੇ ਅਮਿਤੋਜ ਜੀ ਸੀਗੇ, ਆਪਣੇ ਹਰਜੀਤ ਸਿੰਘ ਜੀ ਸੀਗੇ, ਗੋਵਰਧਨ ਸ਼ਰਮਾ ਜੀ ਸੀਗੇ, ਸੁਰਿੰਦਰ ਸ਼ਰਮਾ ਜੀ, ਇਸ ਤਰ੍ਹਾਂ ਇਹ ਸਾਰੇ ਲੋਕ ਸੀਗੇ। ਇਹਨਾਂ ਨੂੰ ਚੰਗਾ ਲੱਗਿਆ ਤੇ ਅਮਿਤੋਜ ਜੀ ਨੇ ਇਹਨੂੰ ਪੇਸ਼ ਵੀ ਬੜੇ ਵਧੀਆ ਤਰੀਕੇ ਨਾਲ ਕੀਤਾ। ਮੈਂ ਸਟੇਜਾਂ ਤੇ ਜਾਂਦਾ ਰਿਹਾ, ਉੱਥੇ ਪਸੰਦ ਕੀਤਾ, ਪਰ ਇਕੱਲੇ ਇੱਕ ਗੀਤ ਨਾਲ ਨਹੀਂ ਸੀ। ਉੱਥੇ ਮੈਨੂੰ ਦੋ ਘੰਟੇ ਦਾ ਪ੍ਰੋਗਰਾਮ ਦੇਣਾ ਪੈਂਦਾ ਸੀ, ਬੱਚਿਆਂ ਦਾ ਵੀ ਵਿੱਚ ਵੱਡਿਆਂ ਦਾ ਵੀ ਸਾਂਝਾ ਜਿਹਾ ਪ੍ਰੋਗਰਾਮ ਕਰਕੇ ਦੇਣਾ ਪੈਂਦਾ ਸੀ। ਸੋ ਹੁਣ ਉਹੀ ਜਿਹੜਾ ਬਹੁਤ ਦੂਰ ਦੂਰ ਤੱਕ ਪਹੁੰਚ ਗਿਆ ਇਹ ਗੀਤ।